ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਛੇ ਤੋਂ ਦਸ ਜਨਵਰੀ ਜੋ ਆਉਣ ਵਾਲੇ ਪੰਜ ਦਿਨ ਹੋਣਗੇ, ਇਹਨਾਂ ਪੰਜ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਵੀਰੋ, ਜੋ ਕਿ ਤੁਹਾਨੂੰ ਦੱਸਿਆ ਗਿਆ ਸੀ ਕਿ ਕੱਲ੍ਹ ਵੀ ਪੰਜਾਬ ਦੇ ਵਿੱਚ ਬੱਦਲਵਾਈ ਦਾ ਦੌਰ ਬਣਿਆ ਰਿਹਾ ਹੈ। ਤਕਰੀਬਨ ਰਾਤ ਦੇ ਸਮੇਂ ਆਪਾਂ ਨੂੰ ਪੰਜਾਬ ਦੇ ਮਾਝੇ ਤੇ ਦੁਆਬੇ ਦੇ ਖੇਤਰ, ਉਸ ਤੋਂ ਬਾਅਦ ਵੀਰੋ ਕੁਛ ਪੂਰਬੀ ਭਾਗ ਪੰਜਾਬ ਦੇ, ਚੰਡੀਗੜ੍ਹ, ਮੋਹਾਲੀ ਵਗੈਰਾ, ਅਨੰਦਪੁਰ, ਨੰਗਲ, ਅਨੰਦਪੁਰ ਸਾਹਿਬ, ਨੰਗਲ, ਸੋ ਵੀਰੋ ਇਸ ਖੇਤਰਾਂ ਦੇ ਵਿੱਚ ਆਪਾਂ ਨੂੰ ਰਾਤ ਦੇ ਸਮੇਂ ਗਰਜ ਚਮਕ ਦੇ ਨਾਲ ਟੁੱਟਵੀਆਂ ਬਰਸਾਤੀ ਗਤੀਵਿਧੀਆਂ, ਛਰਾਟਿਆਂ ਦੇ ਰੂਪ ਦੇ ਵਿੱਚ ਮੀਂਹ ਦੇਖਣ ਨੂੰ ਮਿਲਿਆ। ਸੋ ਵੀਰੋ, ਇਹ ਸਿਸਟਮ ਦਾ ਪ੍ਰਭਾਵ ਫਿਲਹਾਲ ਆਉਂਦੇ ਦੋ ਚਾਰ ਘੰਟੇ ਆਪਾਂ ਨੂੰ ਪੰਜਾਬ ਦੇ ਪੂਰਬੀ ਭਾਗਾਂ ਦੇ ਵੱਲ ਇਹਦਾ ਅਸਰ ਫਿਲਹਾਲ ਵੀ ਦੇਖਣ ਨੂੰ ਮਿਲੇਗਾ। ਉੱਥੇ ਮੀਂਹ ਦੀਆਂ ਗਤੀਵਿਧੀਆਂ ਵੀਰੋ ਥੋੜ੍ਹੀਆਂ ਮੋਟੀਆਂ ਇਹਨਾਂ ਖੇਤਰਾਂ ਦੇ ਵਿੱਚ ਦੁਪਹਿਰ ਦੇ ਸਮੇਂ ਤੱਕ ਹੋ ਸਕਦੀਆਂ ਨੇ। ਬਾਕੀ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਠੀਕ ਹੈ ਵੀਰੋ, ਬੱਦਲਾਂ ਦੀ ਆਵਾਜਾਈ ਰਹੇਗੀ, ਪਰ ਕੁਝ ਸਮੇਂ ਲਈ ਸਵੇਰ ਦੇ ਧੁੰਦ ਵੀ ਰਹੇਗੀ, ਪਰ ਦਿਨ ਦੇ ਸਮੇਂ ਬੱਦਲਾਂ ਦੀ ਆਵਾਜਾਈ ਰਹੇਗੀ। ਪਰ ਆਪਾਂ ਨੂੰ ਵੀਰੋ ਦੁਪਹਿਰ ਦੇ ਸਮੇਂ ਦੋ ਚਾਰ ਘੰਟੇ ਧੁੱਪ ਲੱਗਣ ਦੀ ਵੀ ਸੰਭਾਵਨਾ ਬਣੀ ਹੋਈ ਹੈ ਕਿ ਚੰਗੀ ਧੁੱਪ ਦੇਖਣ ਨੂੰ ਮਿਲ ਸਕਦੀ, ਕਿਉਂਕਿ ਮੌਸਮ ਸਾਫ਼ ਹੈ, ਉੱਪਰ ਬੱਦਲ ਨਹੀਂ ਹਨ, ਥੱਲੇ ਵਾਲੇ ਬੱਦਲ ਨੇ ਵੀਰੋ, ਇਹ ਆਉਂਦੇ ਜਾਂਦੇ ਰਹਿੰਦੇ ਨੇ, ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ। ਉਸ ਤੋਂ ਬਾਅਦ ਵੀਰੋ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਠੀਕ ਹੀ ਰਹੇਗਾ। ਟੈਂਪਰੇਚਰ ਤਕਰੀਬਨ ਸਤਾਰਾਂ ਅਠਾਰਾਂ ਡਿਗਰੀ ਦੇ ਆਸ-ਪਾਸ ਦਿਨ ਦੇ ਅਤੇ ਰਾਤ ਦੇ ਵੀਰੋ ਛੇ ਸੱਤ ਡਿਗਰੀ ਦੇ ਆਸ-ਪਾਸ ਰਹਿਣਗੇ। ਅਤੇ ਜੇਕਰ ਆਪਾਂ ਵੀਰੋ ਗੱਲ ਕਰੀਏ ਹਵਾਵਾਂ ਦੀ, ਹਵਾਵਾਂ ਆਉਂਦੇ ਦਿਨਾਂ ਦੇ ਵਿੱਚ ਫਿਰ ਉੱਤਰ ਪੱਛਮ ਹਵਾਵਾਂ ਵਾਪਸੀ ਕਰ ਜਾਣਗੀਆਂ, ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ, ਪਰ ਕੋਈ ਬਾਹਲਾ ਜ਼ਿਆਦਾ ਠਾਰੀ ਸੀਤ ਲਹਿਰ ਦਾ ਮਾਹੌਲ ਨਹੀਂ ਬਣੇਗਾ, ਕਿਉਂਕਿ ਵਿੱਚ ਆਪਾਂ ਨੂੰ ਧੁੱਪ ਦੇ ਜੋ ਵੀਰੋ ਦਰਸ਼ਨ ਨੇ, ਘੰਟਾ ਦੋ ਘੰਟੇ ਧੁੱਪ ਨਿਕਲਦੀ ਰਹੇਗੀ, ਉਸ ਦੇ ਨਾਲ ਟੈਂਪਰੇਚਰ ਥੋੜ੍ਹੇ ਜਿਹੇ ਠੀਕ ਰਹਿੰਦੇ ਨੇ, ਕਾਬੂ 'ਚ ਰਹਿੰਦੇ ਨੇ। ਬਾਕੀ ਵੀਰੋ ਅੱਠ ਨੌ ਤੱਕ ਤਕਰੀਬਨ ਮੌਸਮ ਸਾਫ਼ ਹੈ, ਕੋਈ ਜ਼ਿਆਦਾ ਵੱਡੀ ਹਲਚਲ ਮੌਸਮ ਦੇ ਵਿੱਚ ਨਹੀਂ ਹੋਵੇਗੀ। ਥੋੜ੍ਹੀ ਮੋਟੀ ਧੁੰਦ ਆਪਾਂ ਨੂੰ ਪਹਿਲੇ ਘੰਟੇ ਦੇ ਵਿੱਚ ਦੇਖਣ ਨੂੰ ਮਿਲੇਗੀ, ਪਰ ਦਿਨ ਦੇ ਸਮੇਂ ਵੀਰੋ ਧੁੱਪ ਵੀ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਵੀਰੋ ਦਸ ਕੁ ਤੋਂ ਫਿਰ ਇੱਕ ਵਾਰੀ ਹਵਾਵਾਂ ਦੇ ਵਿੱਚ ਫਿਰ ਬਦਲ ਦੇਖਣ ਨੂੰ ਮਿਲੂਗਾ ਆਪਾਂ ਨੂੰ, ਪੂਰਬੀ ਹਵਾਵਾਂ ਵਾਪਸੀ ਕਰ ਜਾਣ, ਕਿਉਂਕਿ ਵੀਰੋ ਆਉਂਦੇ ਗਿਆਰਾਂ ਬਾਰਾਂ ਦੇ ਵਿੱਚ ਫਿਰ ਇੱਕ ਸਿਸਟਮ ਆਵੇਗਾ ਜੋ ਕਿ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗਾ। ਉਸ ਦੇ ਨਾਲ ਵੀਰੋ ਪੰਜਾਬ ਦੇ ਤਕਰੀਬਨ ਪੰਜਾਹ ਪਰਸੈਂਟ ਖੇਤਰਾਂ ਵਿੱਚ ਬਰਸਾਤ ਦੇ ਅਸਾਰ ਬਣਨਗੇ, ਜੋ ਕਿ ਗਿਆਰਾਂ ਬਾਰਾਂ ਜਨਵਰੀ ਹੋਵੇਗੀ ਵੀਰੋ, ਦਸ ਤੋਂ ਲੈ ਕੇ ਸ਼ੁਰੂਆਤ ਹੋਵੇਗੀ, ਦਸ ਦੀ ਰਾਤ ਤੋਂ। ਬਾਕੀ ਵੀਰੋ ਸਿਸਟਮ ਕਿੰਨਾ ਕੁ ਪ੍ਰਭਾਵਕਾਰੀ ਹੋਵੇਗਾ, ਕਿੰਨਾ ਕੁ ਵਧੇਗਾ ਘਟੇਗਾ, ਬਰਸਾਤ ਦੇ ਅਸਾਰ ਕਿਵੇਂ ਬਣਦੇ ਨੇ, ਆਪਾਂ ਸਾਰੀ ਜਾਣਕਾਰੀ ਸਮੇਂ-ਸਮੇਂ 'ਤੇ ਵੀਰੋ ਸਹੀ ਰੂਪ ਦੇ ਵਿੱਚ ਕਿਸਾਨ ਵੀਰਾਂ ਤੱਕ ਪਹੁੰਚਾਉਂਦੇ ਰਹਾਂਗੇ। ਬਾਕੀ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ ਤੇ ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।